ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਲਿਖਿਆ ਗਿਆ ਸ਼ਬਦ। ਤੇ ਅੱਜ ਆਪਾਂ ਇਹਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਮਾਤਾ ਭਾਨੀ ਜੀ ਦੀ ਕੁੱਖੋਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਹੋਇਆ। ਸ਼੍ਰੀ ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰਾਂ ਵਿੱਚੋਂ ਅਰਜਨ ਦੇਵ ਸਭ ਤੋਂ ਛੋਟੇ ਸਨ। ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਪੁੱਤਰਾਂ ਵਿੱਚੋਂ ਅਰਜਨ ਦੇਵ ਜੀ ਨੂੰ ਵਧੇਰੇ ਯੋਗ ਸਮਝਦਿਆਂ ਉਹਨਾਂ ਨੂੰ ਗੁਰਗੱਦੀ ਦਿੱਤੀ। ਉਹਨਾਂ ਦੇ ਸੁਭਾਅ ਵਿੱਚ ਨਿਮਰਤਾ, ਮਿਠਾਸ ਅਤੇ ਸੇਵਾ ਭਾਵ ਵਰਗੇ ਗੁਣ ਸਨ। ਆਪ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਹਰਗੋਬਿੰਦ ਜੀ ਦਾ ਜਨਮ ਹੋਇਆ, ਜੋ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰਗੱਦੀ ਤੇ ਬੈਠੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਤੋਂ ਰਖਵਾਈ। ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪਾਦਨ ਦਾ ਮਹਾਨ ਕਾਰਜ ਕੀਤਾ। ਇਸ ਗ੍ਰੰਥ ਵਿੱਚ ਸਭ ਤੋਂ ਵੱਧ ਬਾਣੀ ਆਪ ਜੀ ਦੀ ਹੀ ਹੈ। ਸੁਖਮਨੀ ਸਾਹਿਬ ਗੁਰੂ ਜੀ ਦੀ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਰਚਨਾ ਹੈ। ਸੋਲਾਂ ਸੌ ਛੇ ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਇਸ ਸ਼ਬਦ ਦੀ ਪ੍ਰਸੰਗ ਸਹਿਤ ਵਿਆਖਿਆ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾ ਪੋ ਕੇਹਾ ਕਾੜਾ ਜੀਉ। ਕੀ ਕਹਿੰਦੇ ਇਸ ਵਿੱਚ ਗੁਰੂ ਅਰਜਨ ਦੇਵ ਜੀ? ਪ੍ਰਸੰਗ ਸਭ ਤੋਂ ਪਹਿਲਾਂ ਆਪਾਂ ਕਰਾਂਗੇ। ਇਹ ਕਾਵਿ ਸਤਰਾਂ ਸਾਹਿਤਮਾਲਾ ਦਸਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਵਿੱਚੋਂ ਲਈਆਂ ਗਈਆਂ ਹਨ। ਇਸ ਰਚਨਾ ਵਿੱਚ ਪ੍ਰਭੂ ਪਰਮਾਤਮਾ ਨੂੰ ਪਿਤਾ, ਮਾਤਾ ਅਤੇ ਰਿਸ਼ਤੇਦਾਰ, ਭੈਣ ਭਰਾ ਆਦਿ ਦੇ ਰੂਪ ਵਿੱਚ ਪ੍ਰਗਟਾਇਆ ਗਿਆ ਹੈ। ਇਸ ਸੰਸਾਰ ਵਿੱਚ ਸਭ ਕੁਝ ਪਰਮਾਤਮਾ ਦਾ ਹੀ ਕੀਤਾ ਹੋ ਰਿਹਾ ਹੈ। ਉਸ ਦੇ ਨਾਮ ਦਾ ਸਿਮਰਨ ਕਰ ਕਰਕੇ ਹੀ ਆਤਮਿਕ ਸੁਖ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਵਿਆਖਿਆ ਇਸ ਤਰ੍ਹਾਂ ਹੈ। ਪ੍ਰਭੂ ਨੂੰ ਸੰਬੋਧਨ ਕਰਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਪ੍ਰਭੂ, ਤੂੰ ਹੀ ਮੇਰਾ ਪਿਤਾ ਹੈ ਤੇ ਤੂੰ ਹੀ ਮੇਰੀ ਮਾਤਾ ਹੈ। ਭਾਵ ਤੁਸੀਂ ਹੀ ਮੇਰੇ ਮਾਂ ਪਿਓ ਹੋ। ਤੇ ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚਿਆਂ ਦੀ ਪਾਲਣਾ ਕਰਦੇ ਹਨ, ਉਸੇ ਤਰ੍ਹਾਂ ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਪਰਮਾਤਮਾ ਹੈ। ਹੇ ਪ੍ਰਭੂ, ਤੂੰ ਹੀ ਮੇਰਾ ਰਿਸ਼ਤੇਦਾਰ ਅਤੇ ਤੂੰ ਹੀ ਮੇਰਾ ਭਰਾ ਹੈ। ਕਿ ਤੂੰ ਹੀ ਮੇਰਾ ਸਾਕੀ ਰਿਸ਼ਤੇਦਾਰ ਅਤੇ ਭਰਾ ਹੈ। ਤੇ ਰਿਸ਼ਤੇਦਾਰ ਅਤੇ ਭਰਾ ਦੁੱਖ ਵਿੱਚ ਕੰਮ ਆਉਂਦੇ ਹਨ, ਪਰ ਤੂੰ ਸਾਰੇ ਜਗਤ ਨੂੰ ਦੁੱਖਾਂ ਤੋਂ ਛੁਟਕਾਰਾ ਦਿਵਾਉਣ ਵਾਲਾ ਹੈ। ਜਦ ਤੂੰ ਸਭ ਥਾਵਾਂ ਤੇ ਮੇਰੀ ਰੱਖਿਆ ਕਰਨ ਵਾਲਾ ਹੈ, ਭਾਵ ਰਖਵਾਲਾ ਹੈ, ਤਾਂ ਫਿਰ ਮੈਨੂੰ ਕਿਸ ਚੀਜ਼ ਦੀ ਚਿੰਤਾ ਹੈ?
ਅੱਗੇ ਸਤਰਾਂ ਹਨ, ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਤੁਝ ਬਿਨ ਦੂਜਾ ਅਵਰ ਨ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਪ੍ਰਸੰਗ ਉਸੇ ਤਰ੍ਹਾਂ ਹੈ ਇਸ ਦਾ। ਇਹ ਕਾਵਿ ਸਤਰਾਂ ਸਾਹਿਤਮਾਲਾ ਦਸਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ ਵਿੱਚੋਂ ਲਈਆਂ ਗਈਆਂ ਹਨ। ਤੇ ਇਸ ਵਿੱਚ ਜਿਹੜਾ ਹੈ ਗੁਰੂ ਜੀ ਪਰਮਾਤਮਾ ਨੂੰ ਆਪਣੇ ਮਾਤਾ ਪਿਤਾ, ਰਿਸ਼ਤੇਦਾਰ ਅਤੇ ਭਰਾ ਦੇ ਰੂਪ ਵਿੱਚ ਦੇਖਦੇ ਹੋਏ ਆਪਣੇ ਵਿਚਾਰ ਪ੍ਰਗਟ ਕਰਦੇ ਹਨ ਕਿ ਤੂੰ ਹੀ ਮੇਰਾ ਸਭ ਕੁਛ ਹੈ ਤੇ ਤੂੰ ਹੀ ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ, ਤੇ ਉਸ ਦੇ ਨਾਮ ਦਾ ਸਿਮਰਨ ਕਰਕੇ ਹੀ ਆਤਮਿਕ ਸੁੱਖ ਜਿਹੜਾ ਹੈ ਪਾਇਆ ਜਾ ਸਕਦਾ ਹੈ, ਤੇ ਇਸ ਲਈ ਪਰਮਾਤਮਾ ਜਿਹੜਾ ਹੈ ਉਹੀ ਉਸ ਦਾ ਪਾਲਣਹਾਰ ਹੈ। ਵਿਆਖਿਆ ਵਿੱਚ ਲਿਖਦੇ ਹੈ, ਪ੍ਰਭੂ ਨੂੰ ਸੰਬੋਧਨ ਕਰਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਪ੍ਰਭੂ, ਜੇਕਰ ਤੇਰੀ ਕਿਰਪਾ ਹੋਵੇ ਤਾਂ ਹੀ ਮੈਂ ਤੈਨੂੰ ਪਛਾਣ ਸਕਦਾ ਹਾਂ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਅਥਵਾ ਤੇਰੇ ਨਾਲ ਸਾਂਝ ਪਾ ਸਕਦਾ ਹਾਂ। ਤੂੰ ਹੀ ਮੇਰਾ ਆਸਰਾ ਹੈ ਤੇ ਤੂੰ ਹੀ ਮੇਰਾ ਮਾਣ ਸਤਿਕਾਰ ਹੈ। ਇਸ ਤਰ੍ਹਾਂ ਇਸ ਸੰਸਾਰ ਤੇ ਜੀਵ ਇਸਤਰੀ ਪ੍ਰਭੂ ਲਈ ਪ੍ਰਭੂ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ। ਭਾਵ ਜਿਹੜਾ ਇਹ ਮਨੁੱਖ ਹੈ ਉਹ ਪਰਮਾਤਮਾ ਨੂੰ ਆਪਣਾ ਪ੍ਰਭੂ ਪਤੀ ਦੇ ਰੂਪ ਵਿੱਚ ਦੇਖਦਾ ਹੈ। ਜੀਵ ਇਸਤਰੀ ਦਾ ਮਾਣ ਵੀ ਪ੍ਰਭੂ ਤੇ ਹੀ ਹੈ। ਹੇ ਪ੍ਰਭੂ, ਤੇਰੇ ਤੋਂ ਬਿਨਾਂ ਹੋਰ ਕੋਈ ਵੀ ਦੂਜਾ ਤੇਰੀ ਥਾਂ ਨਹੀਂ ਲੈ ਸਕਦਾ। ਦੁਨੀਆ ਦਾ ਇਹ ਖੇਲ ਤਮਾਸ਼ਾ ਅਥਵਾ ਦੁਨੀਆ ਦਾ ਇਹ ਅਖਾੜਾ ਤੂੰ ਹੀ ਬਣਾਇਆ ਹੋਇਆ ਹੈ। ਸਾਰਾ ਹੀ ਜਿਹੜਾ ਪਸਾਰਾ ਹੈ ਉਹ ਤੇਰਾ ਹੀ ਪਾਇਆ ਹੈ। ਅਗਲੀਆਂ ਸਤਰਾਂ ਹਨ, ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾਡਾ ਜੀਉ। ਇਸ ਦਾ ਪ੍ਰਸੰਗ ਵੀ ਅਸੀਂ ਉਸੇ ਤਰ੍ਹਾਂ ਕਰਾਂਗੇ ਕਿ ਇਹ ਕਾਵਿ ਸਤਰਾਂ ਪੰਜਾਬੀ ਸਾਹਿਤਮਾਲਾ ਦਸਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਵਿੱਚੋਂ ਲਈਆਂ ਗਈਆਂ ਹਨ। ਤੇ ਇਸ ਵਿੱਚ ਵੀ ਪਰਮਾਤਮਾ ਨੇ ਪਰਮਾਤਮਾ ਨੂੰ ਹੀ ਜਿਹੜਾ ਹੈ ਮਾਤਾ ਪਿਤਾ, ਰਿਸ਼ਤੇਦਾਰ ਅਤੇ ਭਰਾ ਦੇ ਰੂਪ ਵਿੱਚ ਜਿਹੜਾ ਹੈ ਉਹ ਪ੍ਰਗਟਾਇਆ ਗਿਆ ਹੈ। ਤੇ ਪ੍ਰਭੂ ਦਾ ਜਿਹੜਾ ਨਾਮ ਸਿਮਰਨ ਹੈ ਉਸ ਨੂੰ ਲੈ ਕੇ ਸਾਰੇ ਜਿਹੜੇ ਦੁੱਖ ਨੇ, ਕਸ਼ਟ ਨੇ, ਉਹ ਦੂਰ ਹੋ ਜਾਂਦੇ ਹਨ। ਇਸ ਦੀ ਵਿਆਖਿਆ ਹੈ, ਜੀ ਜੰਤ ਸਭ ਤੁਧ ਉਪਾਏ। ਪ੍ਰਭੂ ਪਰਮਾਤਮਾ ਨੂੰ ਸੰਬੋਧਨ ਕਰਦੇ ਹੋਏ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਪ੍ਰਭੂ, ਦੁਨੀਆ ਦੇ ਸਾਰੇ ਜਿੰਨੇ ਵੀ ਜੀਵ ਜੰਤ ਨੇ ਉਹ ਤੂੰ ਹੀ ਪੈਦਾ ਕੀਤੇ ਹਨ ਤੇ ਉਹਨਾਂ ਨੂੰ ਜਿਹੜੇ ਕੰਮਾਂ ਵਿੱਚ ਲਾਉਣਾ ਹੈ ਉਹ ਤੂੰ ਉਹਨਾਂ ਕੰਮਾਂ ਵਿੱਚ ਹੀ ਉਹਨਾਂ ਨੂੰ ਲਾਇਆ ਹੋਇਆ ਹੈ।
ਸਭ ਕੁਛ ਤੇਰਾ ਕੀਤਾ ਹੋਏ, ਨਾਹੀ ਕਿਛ ਅਸਾੜਾ ਜੀਉ। ਇਸ ਦੁਨੀਆ ਵਿੱਚ ਸਭ ਕੁਝ ਤੇਰਾ ਹੀ ਕੀਤਾ ਹੋ ਰਿਹਾ ਹੈ ਤੇ ਤੇਰੇ ਹੀ ਹੁਕਮਾਂ ਦੇ ਅਨੁਸਾਰ ਇਹ ਸਾਰੇ ਜੀਵ ਜੰਤ ਚੱਲ ਰਹੇ ਹਨ। ਜੋ ਤੂੰ ਚਾਹੁੰਦਾ ਹੈ ਉਹੀ ਹੁੰਦਾ ਹੈ। ਸਾਡੇ ਜੀਵਾਂ ਦੇ ਵੱਸ ਵਿੱਚ ਅਥਵਾ ਸਾਡਾ ਕੋਈ ਜ਼ੋਰ ਨਹੀਂ ਹੈ। ਅੱਗੇ ਸਤਰਾਂ ਹਨ, ਨਾਮ ਧਿਆਏ ਮਹਾਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ, ਗੁਰ ਪੂਰੈ ਵਜੀ ਵਧਾਈ, ਨਾਨਕ ਜਿੱਤਾ ਵਿਖਾੜਾ ਜੀਉ। ਤੇ ਇਸ ਦਾ ਜਿਹੜਾ ਪ੍ਰਸੰਗ ਆਪਾਂ ਉਸੇ ਤਰ੍ਹਾਂ ਕਰਾਂਗੇ। ਇਹ ਕਾਵਿ ਸਤਰਾਂ ਪੰਜਾਬੀ ਸਾਹਿਤਮਾਲਾ ਦਸਵੀਂ ਨਾਂ ਦੀ ਪਾਠ ਪੁਸਤਕ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਦੇ ਸਿਰਲੇਖ ਹੇਠ ਦਰਜ ਹਨ ਤੇ ਇਸ ਵਿੱਚ ਗੁਰੂ ਜੀ ਪਰਮਾਤਮਾ ਨੂੰ ਆਪਣੇ ਮਾਤਾ ਪਿਤਾ ਅਤੇ ਰਿਸ਼ਤੇਦਾਰ ਭੈਣ ਭਰਾ ਦੇ ਰੂਪ ਵਿੱਚ ਪ੍ਰਗਟਾਇਆ ਹੈ ਤੇ ਸੰਸਾਰ ਵਿੱਚ ਸਭ ਕੁਝ ਪਰਮਾਤਮਾ ਦੇ ਕੀਤਾ ਹੋ ਰਿਹਾ ਹੈ ਤੇ ਜੋ ਹੈ ਇਸ ਦੁਨੀਆ ਤੇ ਉਹ ਸਾਰਾ ਕੁਝ ਪਰਮਾਤਮਾ ਦੀ ਹੀ ਰਚਨਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਇਸ ਦੀ ਵਿਆਖਿਆ ਹੈ ਕਿ ਪਰਮਾਤਮਾ ਦਾ ਨਾਮ ਸਿਮਰ ਕੇ ਅਥਵਾ ਉਸ ਦੀ ਭਗਤੀ ਕਰਕੇ ਮਹਾਸੁਖ ਭਾਵ ਆਤਮਿਕ ਆਨੰਦ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਪਰਮਾਤਮਾ ਦੇ ਗੁਣ ਗਾ ਕੇ ਅਥਵਾ ਉਸ ਦਾ ਸਿਮਰਨ ਕਰਕੇ ਮਨ ਠੰਡਾ ਹੋ ਸਕਦਾ ਹੈ, ਸ਼ੀਤਲ ਹੋ ਸਕਦਾ ਹੈ। ਪੂਰੇ ਗੁਰ ਰਾਹੀਂ ਮੇਰੇ ਅੰਦਰ ਜਿਵੇਂ ਆਤਮਿਕ ਉਤਸ਼ਾਹ ਦੀ ਸਥਿਤੀ ਪ੍ਰਬਲ ਹੋ ਗਈ ਹੈ। ਇਸ ਹਾਲਤ ਵਿੱਚ ਮੈਂ ਵਿਕਾਰਾਂ ਨਾਲ ਹੋ ਰਹੇ ਔਖੇ ਘੋਲ ਵਿੱਚ ਜਿੱਤ ਪ੍ਰਾਪਤ ਕਰ ਲਈ ਹੈ।
ਭਾਵ ਅਖਾੜਾ ਜਿੱਤ ਲਿਆ ਹੈ।
ਭਾਵ ਸੰਸਾਰ ਦਾ ਇਹ।